ਲੁਧਿਆਣਾ ਜਲੰਧਰ ਬਾਈਪਾਸ ਸਥਿਤ Sai laddi Shah ਜੀ ਦੇ ਜਨਮ ਦਿਵਸ ਤੇ ਦੂਜੇ ਵਿਸ਼ਾਲ ਮੇਲੇ ਤੇ ਭੰਡਾਰੇ ਦਾ ਆਯੋਜਨ ਕੀਤਾ ਗਿਆ। ਦੱਸਦੇ ਕਿ ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਹੋਏ ਸਨ ਤੇ ਇਸ ਮੌਕੇ ਮੰਨੂ ਭਾਈ ਨੇ ਕਿਹਾ ਕਿ ਮੇਲੇ ਦੇ ਵਿੱਚ ਮੁੱਖ ਰੂਪ ਨਾਲ ਜੋਤੀ ਨੂਰਾ, ਅਸਲਮ ਮੁਕਰਮ ਸਾਬਰੀ ਅਤੇ ਦੀਪਕ ਖੋਸਲਾ ਵੱਲੋਂ ਕਵਾਲੀਆਂ ਗਾਇਨ ਕੀਤੀਆਂ ਜਾਣਗੀਆਂ।
ਮਹਿਫਿਲ ਲਗਾਈ ਗਈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਇਹੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਹਾਂ ਕਿ ਕੀ ਨਾਮ ਹੈ, ਵੱਧ ਤੋਂ ਵੱਧ ਚੜ੍ਹ ਕੇ ਰੱਬ ਵਾਲੇ ਪਾਸੇ ਲੱਗੋ, ਨਸ਼ਿਆਂ ਤੋਂ ਦੂਰ ਰਹੋ। ਜਿੰਨਾ ਰੱਬ ਵਾਲੇ ਪਾਸੇ ਲੱਗੋਗੇ, ਉਨਾ ਨਸ਼ਿਆਂ ਤੋਂ ਦੂਰ ਰਹੋਗੇ ਔਰ ਹਮੇਸ਼ਾ ਸਮਾਜ ਦੀ ਸੇਵਾ ਕਰਦੇ ਰਹੋ। ਜਿੰਨੀ ਸਮਾਜ ਦੀ ਸੇਵਾ ਕਰੋਗੇ, ਉਨਾ ਤੁਸੀਂ ਰੱਬ ਨਾਲ ਹੋਰ ਜੁੜੋਗੇ। ਮੈਂ ਇਹੀ ਮੇਰੀ ਇਹ ਅਪੀਲ ਹੈ ਕਿ ਹਾਂ ਕਿ ਕੀ ਨਾਮ ਹੈ, ਨਸ਼ਿਆਂ ਤੋਂ ਦੂਰ ਰਹੋ ਔਰ ਹਮੇਸ਼ਾ ਰੱਬ ਦੇ ਚਰਨਾਂ 'ਚ ਲੱਗੇ ਰਹੋ। ਤੁਹਾਨੂੰ ਆਪਣੇ ਮਾਪਿਓ ਦੀ ਵੀ ਸੇਵਾ ਕਰਨੀ ਅੱਛੀ ਤਰ੍ਹਾਂ ਆ ਜਾਏਗੀ ਕਿ ਹਾਂ ਕਿ ਰੱਬ ਵਾਲੇ ਪਾਸੇ ਜਦੋਂ ਤੁਸੀਂ ਜੁੜੇ ਰਹੋਗੇ।
ਭਾਈ, ਅੱਜ ਦੇ ਦਿਨ ਤੁਸੀਂ ਬਲੱਡ ਕੈਂਪ ਵੀ ਲਗਾਇਆ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬਲੱਡ ਕੈਂਪ ਅਸੀਂ ਇਹ ਤਾਂ ਲਗਾਇਆ ਕਿ ਹਾਂ ਕਿ ਸਾਈਂ ਜੀ ਸਾਈਂ ਜੀ ਦਾ ਜਨਮ ਦਿਨ ਸੀਗਾ ਤੇ ਜਿਹੜੇ ਲੋਕਾਂ ਨੂੰ ਲੋੜ ਹੈ, ਉਹਨਾਂ ਦੇ ਬੱਚੇ, ਸਾਈਂ ਜੀ ਦੇ ਬੱਚੇ ਆ ਅਸੀਂ। ਅਸੀਂ ਆਪਣੇ ਵੱਲੋਂ ਆਪਣਾ ਅੱਛਾ ਕੰਮ ਕਰਦੇ ਹਾਂ ਕਿ ਹਾਂ ਕਿ ਵੱਧ ਤੋਂ ਵੱਧ ਚੜ੍ਹ ਕੇ ਜਿੰਨੀ ਲੋਕਾਂ ਦੀ ਮਦਦ ਹੋ ਸਕਦੀ ਹੈ, ਉਨੀ ਕਰੋ। ਹਮੇਸ਼ਾ ਸਾਈਂ ਜੀ ਇਹੀ ਕਹਿੰਦੇ ਸੀਗੇ, ਸਰਬੱਤ ਦਾ ਭਲਾ। ਸਰਬੱਤ ਦਾ ਭਲਾ ਮੀਨਸ ਕਿ ਹਾਂ ਕਿ ਸਭ ਦਾ ਭਲਾ, ਤੇ ਸਭ ਦਾ ਭਲਾ, ਅਸੀਂ ਉਹਨਾਂ ਦੇ ਬੱਚੇ ਹਾਂ, ਅਸੀਂ ਉਹਨਾਂ ਦੀ ਰਾਹ ਤੇ ਹੀ ਚੱਲਣਾ ਤੇ ਅਸੀਂ ਵੀ ਇਹੀ ਕਹਿੰਦੇ ਹਾਂ ਕਿ ਸਭ ਦਾ ਭਲਾ ਹੋਵੇ ਤੇ ਕੋਈ ਰੱਬ ਦੇ ਵਿੱਚ ਕੋਈ ਫਰਕ ਨਹੀਂ ਹੈ। ਸਾਰੇ ਕਹਿੰਦੇ ਆ ਜਿਹੜੇ ਮਰਜ਼ੀ ਰੱਬ ਨੂੰ ਮੰਨੋ, ਪਰ ਮੰਨੋ ਦਿਲੋਂ ਕਿ ਹਾਂ ਕਿ ਤੁਸੀਂ ਦੂਰ ਗਲਤ ਕੰਮਾਂ ਤੋਂ ਦੂਰ ਰਹੋ।
ਤੇ ਭਾਈ, ਜੇ ਅੱਜ ਦੀ ਡੇਟ 'ਚ ਕਿਸੇ ਨੂੰ ਲੋੜ ਪੈਂਦੀ ਹੈ ਬਲੱਡ ਡੋਨੇਸ਼ਨ ਦੀ, ਕੋਈ ਨੰਬਰ ਵੀ ਰੱਖਿਆ ਗਿਆ ਹੈ ਜਾਰੀ?
ਹਾਂਜੀ, ਇਹਨਾਂ ਦੀ ਸੰਸਥਾ ਹੈਗੀ ਹੈ ਜੀ, ਉੱਥੇ ਆਪਣਾ ਬਲੱਡ ਆਪਣਾ ਨੰਬਰ ਲਿਖਿਆ ਹੋਇਆ ਉਹਨਾਂ ਤੋਂ, ਉਹਨਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਕਿ ਜਦੋਂ ਕਿਸੇ ਨੂੰ ਬਲੱਡ ਦੀ ਲੋੜ ਹੈ ਜੀ। ਹਾਂਜੀ।
सर जी, लुधियाना में Sai laddi Shah के जन्मदिन पे आया हूँ मैं और ये मेरी खुशकिस्मती है कि साईं लाडी ने मुझे अपने दिल में, अपनी कदमों में, अपनी नज़रों में रखा है। और आज पुजारा जी यहाँ पर मौजूद है, हमारी पूरी टीम, हमसर हयात, मज़हर हयात, ताहिर हयात, हयात सूफ़ी ब्रदर्स, अथर हयात। मैं मुझे नहीं पता था कि आज मेरी कहाँ पर हाज़िरी है और मैं बता नहीं सकता, मैं मेरी आंख में आंसू आ जाएंगे, मैं ज़रा जज्बाती हूँ। मैं आपको बता दूँ कि जब इसने बताया मुझे कि भाई एक हाज़िरी है, तो मुझे नहीं पता था कि साईं जी की हाज़िरी है, लेकिन साईं को पता था कि यहाँ हाज़िरी है।
सरप्राइज था।
तो मैं इसके लिए बड़ा खुश हूँ। मैं इसके लिए कोई भी जवाब नहीं दे सकता क्योंकि मेरे अल्फाज कम पड़ जाएंगे। मेरा साईं इतना बड़ा है, उसके आगे मेरी कोई औकात नहीं। मैं यहाँ पर हाज़िरी देके जा रहा हूँ। मैं पूरी टीम का, पूरे ग्रुप का, पूरे हिंदुस्तान का, सिर्फ पंजाब का नहीं, ऑल ओवर वर्ल्ड का मैं शुक्रगुजार हूँ कि हमें साईं जैसा पालनहार मिला है। बहुत बहुत शुक्रिया।
ਬਸ ਜੋ ਜੋ ਵੱਡਿਆਂ ਨੇ ਕਹਿਤਾ, ਮੈਂ ਬਾਅਦ ਚ, ਪਲੀਜ਼ ਪਲੀਜ਼।
ਰੋਟੀ ਵਾਲੇ ਵੀ ਸੱਦ ਲਾ, ਸਾਰੀ ਸੱਦ ਲਾ।
ਅ, ਅੱਜ ਸਾਈਂ ਜੀ ਦਾ ਜਨਮ ਦਿਹਾੜਾ ਮਨੂ ਬਾਈ ਜੀ ਔਰ ਸੇ ਮਨਾਇਆ ਗਿਆ ਵਾ ਔਰ ਜਿੰਨੇ ਸੰਗਤ ਆਈ, ਮੈਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਔਰ ਸਾਈਂ ਜੀ ਦੇ ਬਰਥਡੇ ਦੀ ਸਾਰੀ ਸਮੂਹ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਦਿੰਦੀ ਹਾਂ।
ਅੱਜ ਦੇ ਮੇਲੇ ਦੇ ਵਿੱਚ ਸਮੂਹ ਸੰਗਤ ਨੂੰ, ਪੰਜਾਬ ਤੋਂ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਸਾਰੇ ਲੁਧਿਆਣਾ ਵਾਸੀਆਂ ਨੂੰ ਸਾਈਂ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਉੱਥੇ ਅਰਦਾਸ ਕਰਦੇ ਹਾਂ, ਸਾਈਂ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ। ਜੈ ਸਾਈਂ ਜੀ।
ਮੇਲਾ ਕਰਵਾਇਆ ਜਾ ਰਿਹਾ ਹੈ।
ਅਲੱਗ-ਅਲੱਗ ਸਿੰਗਰ ਬੁਲਾਏ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਮਨੂ ਜੀ ਵੱਲੋਂ ਇੱਕ ਯੰਗ ਭਰਾ ਸਾਡੇ ਇੱਕ ਯੁਵਾ ਬੰਦਿਆਂ ਨੂੰ ਸੰਦੇਸ਼ ਵੀ ਹੈ। ਕਿਤੇ ਅੱਜ ਪੰਜਾਬ ਨਸ਼ਿਆਂ ਨਾਲ ਲੋਕ ਜੁੜ ਰਹੇ ਆ, ਨਸ਼ਿਆਂ ਵੱਲ ਤੁਰ ਰਹੇ ਆ, ਤੇ ਕਿੱਥੇ ਅੱਜ ਆਪਾਂ ਸੰਦੇਸ਼ ਦੇਣਾ ਚਾਹੁੰਦੇ ਹਾਂ, ਕਿਤੇ ਨਵੀਂ ਪੀੜ੍ਹੀ ਸਾਡੀ ਇਹ ਚੰਗੇ ਕਰਮ ਵੀ ਕਰ ਰਹੀ ਹੈ। ਤੇ ਮੇਰੀ ਸਮੂਹ ਜਿਹੜੇ ਵੀ ਪੰਜਾਬ ਦੀ ਯੁਵਾ ਪੀੜ੍ਹੀ ਹੈ, ਉਹਨਾਂ ਨੂੰ ਅਪੀਲ ਹੈ ਕਿ ਆਪਾਂ ਨਸ਼ਿਆਂ ਵੱਲ ਛੱਡ ਕੇ ਆਪਾਂ ਚੰਗੇ ਪਾਸੇ ਲੱਗੀਏ, ਧਰਮ ਦੇ ਉਪਰਾਲੇ ਕਰੀਏ, ਧਰਮ ਦਾ ਕੰਮ ਕਰੀਏ। ਜੈ ਸਾਈਂ ਜੀ।
ਸ਼ਾਹ ਜੀ ਦਰਬਾਰ ਲੁਧਿਆਣਾ ਵੱਲੋਂ ਜਿਹੜਾ ਦੂਸਰਾ ਮੇਲਾ ਕਰਾਇਆ ਗਿਆ, ਉਹਦੇ ਵਿੱਚ ਹਾਜ਼ਰੀ ਭਰਨ ਦਾ ਮੌਕਾ ਮਿਲਿਆ ਤੇ ਸਾਈਂ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਅੱਗੇ ਵੀ ਬੇਨਤੀਆਂ ਕੀ ਲਾਈਆਂ ਸੀ ਕਿ ਸਾਰੇ ਪਰਿਵਾਰ ਸਮੇਤ ਸਾਈਂ ਜੀ ਦਾ ਆਸ਼ੀਰਵਾਦ ਲੈਣ ਲਈ ਜ਼ਰੂਰ ਪਹੁੰਚੋ, ਕਿਉਂਕਿ ਜਿਹੜਾ ਅੱਜ ਦਾ ਦਿਹਾੜਾ ਸਾਡੇ ਵੀਰ ਮਣੀ ਜੀ ਨੇ ਰੱਖਿਆ ਸਰਕਾਰ ਆਪਣਾ ਸਾਈਂ ਜੀ ਦਾ ਜੋ ਜਨਮ ਦਿਹਾੜਾ ਸੀ ਛੱਬੀ ਮਈ, ਛੱਬੀ ਨੂੰ, ਛੱਬੀ ਸਤੰਬਰ ਨੂੰ, ਉਹਦੇ ਸ਼ੁਭ ਦਿਹਾੜੇ ਨੂੰ ਅੱਜ ਰੱਖਿਆ ਗਿਆ। ਤੇ ਬਹੁਤ ਬਹੁਤ ਮੁਬਾਰਕਬਾਦ ਸਾਰੀ ਕਮੇਟੀ ਨੂੰ ਤੇ ਸਾਰੇ ਲੁਧਿਆਣਾ ਵਾਸੀਆਂ ਨੂੰ।
ਜੈ ਬਾਬਾ ਪੀਰ, ਜੈ ਮੁਰਾਦ ਸ਼ਾਹ। ਅੱਜ ਬੜਾ ਹੀ ਭਾਗਾਂ ਵਾਲਾ ਦਿਨ ਹੈ। ਅੰਬੇਦਕਰ ਭਵਨ ਲੁਧਿਆਣੇ ਦੇ ਵਿੱਚ ਸਾਡੇ ਵੀਰ ਮੰਨੂ ਜੀ ਦੁਆਰਾ, ਸਾਹਿਲ ਖੁਰਾਨਾ ਜੀ ਦੁਆਰਾ ਬਾਬਾ ਮੁਰਾਦ ਸ਼ਾਹ ਜੀ, ਬਾਬਾ ਸਾਈ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਮੈਂ ਸਾਰਿਆਂ ਨੂੰ ਇਸ ਉਪਲਕਸ਼ ਦੇ ਵਿੱਚ ਬਹੁਤ ਬਹੁਤ ਵਧਾਈ ਦਿੰਦਾ ਵਾਂ ਔਰ ਐਦਾਂ ਹੀ ਸਮਾਜ ਦੇ ਵਿੱਚ ਅੱਛੇ ਕਾਰਜ, ਅੱਛੇ ਜਿਹੜੇ ਕਾਰਜ ਕਰ ਰਹੇ ਨੇ ਸਾਡੀ ਨੌਜਵਾਨ ਪੀੜ੍ਹੀ, ਮੈਂ ਬਹੁਤ ਬਹੁਤ ਵਧਾਈ ਦਿੰਦਾ ਵਾਂ। ਇੱਦਾਂ ਹੀ ਸਾਡੇ ਸਮਾਜ ਦੇ ਵਿੱਚ ਵੱਧ ਚੜ੍ਹ ਕੇ ਬਾਬਾ ਮੁਰਾਦ ਜੀ ਦਾ, ਸਾਰਿਆਂ ਦਾ, ਸਨਾਤਨ ਧਰਮ ਦਾ ਇੱਦਾਂ ਹੀ ਪ੍ਰਚਾਰ ਹੁੰਦਾ ਰਹੇ। ਜੈ ਸ਼੍ਰੀ ਰਾਮ।
ਹਾਂਜੀ, ਅੱਜ ਇੱਥੇ ਅ, ਭੀਮ ਰਾਓ ਅੰਬੇਦਕਰ ਭਵਨ ਦੇ ਵਿੱਚ ਲਾਡੀ ਸਾਈਂ ਜੀ ਦਾ ਜਨਮ ਦਿਨ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਮਨੂ ਜੀ ਦੁਆਰਾ ਇਹ ਆਯੋਜਨ ਕੀਤਾ ਗਿਆ ਹੈ। ਮੈਂ ਸਾਰਿਆਂ ਨੂੰ ਇਹੀ ਮੈਸੇਜ ਦਵਾਂਗੀ ਕਿ ਜਿਹੜੀ ਅੱਜ ਦੀ ਯੁਵਾ ਪੀੜ੍ਹੀ ਹੈ, ਉਹ ਨਸ਼ਿਆਂ ਨੂੰ ਛੱਡ ਕੇ ਇਹੋ ਜਿਹੇ ਜਿਹੜੇ ਧਾਰਮਿਕ ਸਮਾਗਮ ਹੈ, ਉਹ ਜਿਹੇ ਕਰਾਉਣੇ ਚਾਹੀਦੇ ਹੈ ਔਰ ਇਹ ਬਹੁਤ ਹੀ ਸਰਾਹਨੀय ਕੰਮ ਹੈ। Thank you.
Ludhiana live ਲਈ ਸੰਜੇ ਸੇਠੀਆ ਦੀ ਰਿਪੋਰਟ।